ਪਾਰਲੀਮੈਂਟ ਜਾ ਕੇ ਜਿਹੜੇ ਲੁਧਿਆਣਾ ਦੇ ਮੁੱਦੇ ਨੇ ਬਹੁਤ ਵੱਡੇ, ਉਹਨਾਂ ਨੂੰ ਜਾ ਕੇ ਉੱਥੇ ਰੱਖੋਗੇ ਔਰ ਤੁਹਾਡੇ ਤੇ ਬਹੁਤ ਵੱਡੀਆਂ ਆਸਾਂ ਉਮੀਦਾਂ ਨੇ, ਕਿਉਂਕਿ ਤੁਸੀਂ ਪਿਛਲਾ ਸਮਾਂ ਕਾਰਜਕਾਲ ਦੌਰਾਨ ਟਰਾਂਸਪੋਰਟ ਮੰਤਰੀ ਬਣੇ। ਉਹ ਮੰਤਰੀ ਸਮੇਂ ਜਿਹੜਾ ਤੁਹਾਡਾ ਕਾਰਜਕਾਲ ਰਿਹਾ, ਉਹ ਹਰ ਇਨਸਾਨ ਸ਼ਲਾਘਾਯੋਗ ਕੀਤੀ ਹੈ ਕਿ ਅਮਰਿੰਦਰ ਜੀ ਨੇ ਕਿਸ ਤਰ੍ਹਾਂ ਟਰਾਂਸਪੋਰਟ ਦਾ ਮਹਿਕਮਾ ਲੈ ਕੇ ਲੁੱਟ ਖਸੁੱਟ ਬੰਦ ਕੀਤੀ। ਔਰ ਤੁਹਾਡੇ ਤੇ ਮੈਂ ਲੰਮਾ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਚੀਮਾ ਜੀ ਨੇ ਬੋਲਣਾ, ਤੁਸੀਂ ਵੀ ਬੋਲਣਾ, ਤੁਸੀਂ ਅੱਗੇ ਕਈ ਫੰਕਸ਼ਨਾਂ ਜਾਣਾ ਹੈ। ਔਰ ਮੈਂ ਤੁਹਾਨੂੰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇਲਾਕਾ ਨਿਵਾਸੀਆਂ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਸਾਰੇ ਹੱਥ ਖੜਾ ਕਰਕੇ
ਚੱਕਰ ਸ਼ਰੀਫ ਬਾਹੂ, ਮੇਰੇ ਸਾਥੀ, ਮੇਰੇ ਜਿਹੜੇ ਕਾਉਂਸਲਰਸ ਨੇ, ਜਿਹੜੇ ਸਾਡੇ ਵਾਰਡ ਇੰਚਾਰਜ ਨੇ, ਜਿਹੜੇ ਸਾਡੇ ਸਾਰੀ ਸਾਊਥ ਦੀ ਕਾਂਗਰਸ ਟੀਮ ਦੇ ਸਾਥੀ ਨੇ, ਸਾਰਿਆਂ ਦੇ ਵੱਲੋਂ ਰਾਜਾ ਜੀ ਨੂੰ ਆਸ਼ਵਾਸਨ ਦਿਵਾਉਂਦੇ ਆ ਬਈ ਅਸੀਂ ਜਿਹੜਾ ਲੱਗਦਾ ਨਾ ਵੀ ਇਸ ਹਲਕੇ ਚੋਂ ਐਤਕੀ ਜਿਤਾ ਕੇ ਭੇਜਾਂਗੇ ਕਾਂਗਰਸ ਨੂੰ, ਜਿਵੇਂ ਮਰਜ਼ੀ ਹੋ ਜਾਏ, ਸਾਰੀ ਤਾਕਤ ਇਸ ਗੱਲ ਲਈ ਝੋਕ ਦਾਂਗੇ। ਮੈਂ ਜ਼ਿਆਦਾ ਵਕਤ ਨਹੀਂ ਲਵਾਂਗਾ, ਸਿਰਫ 2 ਮਿੰਟ ਲਵਾਂਗਾ, ਕਿਉਂਕਿ ਮੈਨੂੰ ਪਤਾ ਹੈ ਤੁਸੀਂ ਸਾਰੇ ਵੀ ਰਾਜਾ ਜੀ ਨੂੰ ਸੁਣਨ ਆਏ ਹੋ, ਤੁਸੀਂ ਸਾਰੇ ਸੁਣਨਾ ਚਾਹੁੰਦੇ ਹੋ ਰਾਜਾ ਜੀ ਨੂੰ। ਇਸ ਕਰਕੇ ਤੁਹਾਡੇ ਤੇ ਰਾਜਾ ਜੀ ਦੇ ਵਿੱਚ ਵਕਤ ਲੈਣਾ ਠੀਕ ਨਹੀਂ ਸਮਝਦਾ, ਪਰ
ਜਿਨ੍ਹਾਂ ਨਾਲ ਅਸੀਂ ਦੋਨਾਂ ਨੇ ਯੂਥ ਕਾਂਗਰਸ ਦੇ ਵਿੱਚ ਇਕੱਠਿਆਂ ਕੰਮ ਕੀਤਾ। ਹਮ ਉਮਰ ਜੇ ਹੁੰਦੇ ਸੀ, ਮੈਂ 2 ਸਾਲ ਛੋਟਾ ਹੈ ਔਰ ਵਾਕਈ ਸਾਨੂੰ ਦੋਨਾਂ ਨੂੰ 25 ਸਾਲ ਹੋ ਗਏ, 25 ਸਾਲ, 26 ਸਾਲ। ਉਦੋਂ ਦੇ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਪਰ ਚਲਦੇ ਚਲਦੇ ਹੁਣ ਰਾਜਨੀਤੀ ਦੇ ਪਿੜ ਵਿੱਚ ਦੋਨੋਂ ਜਾਣੇ ਇਕੱਠੇ ਹੋਏ। ਪਿਛਲੀ ਵਾਰੀ ਮਾੜੇ ਹਾਲਾਤਾਂ ਦੇ ਵਿੱਚ ਚੀਮਾ ਸਾਹਿਬ ਨੂੰ ਕਮਾਂਡ ਸੰਭਾਲਣ ਦਾ ਮੌਕਾ ਦਿੱਤਾ ਔਰ ਬਹੁਤ ਚੰਗੇ ਹਾਲਾਤ ਨਹੀਂ ਸਨ ਪੂਰੇ ਪੰਜਾਬ ਦੇ। ਚੀਮਾ ਸਾਹਿਬ ਤਾਂ ਸਿੱਧੀ ਟਿਕਟ ਮੇਰੇ ਖਿਆਲ 20 ਦਿਨ ਪਹਿਲਾਂ ਮਿਲੀ ਸੀ। ਸੋ ਇਸ ਕਰਕੇ ਹਨੇਰੀ ਝੁੱਲ ਰਹੀ ਸੀ, ਉਹ ਨਹੀਂ ਕਰ ਸਕੇ ਜਿਹੜਾ ਕਰਨਾ ਚਾਹੁੰਦੇ ਸਨ। ਪਰ ਮੈਨੂੰ ਲੱਗਦਾ ਸੱਚੇ ਪਾਤਸ਼ਾਹ ਕਿਰਪਾ ਕਰੂਗਾ। ਅੱਜ ਦਾ ਮੌਸਮ ਦੱਸਦਾ ਕਿ ਮੇਰੇ ਭਰਾ ਦੇ ਨਾਂ ਦੇ ਮਗਰ ਵੀ ਇੱਕ ਨਾ ਇੱਕ ਦਿਨ ਤਿੰਨ ਅੱਖਰ ਲੱਗ ਜਾਣਗੇ।
ਸੋ ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਜਰਨੈਲ ਸਿੰਘ ਜੀ ਸ਼ਿਮਲਾਪੁਰੀ ਸਾਹਿਬ, ਮੈਂ ਦੂਜੀ ਵਾਰੀ ਇੱਥੇ ਆਇਆ, ਪਹਿਲਾਂ ਵੀ ਭਾਸ਼ਣ ਦੇ ਕੇ ਗਿਆ ਸੀ ਅੱਜ ਤੋਂ ਸਾਲ ਕੁ ਪਹਿਲਾਂ ਮੇਰੇ ਖਿਆਲ। ਤੇ ਨਾਲ ਹੀ ਬੀਬੀ ਸਰਬਜੀਤ ਕੌਰ ਜੀ ਸਾਡੇ ਡਿਪਟੀ ਮੇਅਰ, ਸਾਡੀ ਭੈਣ, ਉਹ ਵੀ ਇੱਥੇ ਮੌਜੂਦ ਨੇ। ਰਣਜੀਤ ਰਾਣਾ ਸਾਹਿਬ ਸਾਡੇ ਸਤਿਕਾਰਯੋਗ, ਉਹ ਵੀ ਇੱਥੇ ਬੈਠੇ ਨੇ। ਸਤਪਾਲ ਜੀ ਕੌਂਸਲਰ ਸਾਹਿਬ, ਉਹ ਵੀ ਸਾਡੇ ਵਿਚਕਾਰ ਬੈਠੇ ਨੇ। ਬਾਜਵਾ ਸਾਹਿਬ ਜਵਾਨ ਹੀ ਲੱਗਦੇ ਸ਼ਕਲ ਤੋਂ ਤਾਂ, ਪਰ ਸੋ ਕਈ ਸਾਲਾਂ ਤੋਂ ਇੱਦਾਂ ਦੇ ਹੀ ਨੇ। ਯੂਥ ਕਾਂਗਰਸ, ਮਹਿਲਾ ਕਾਂਗਰਸ, ਸੇਵਾ ਦਲ, ਕਾਂਗਰਸ ਨੂੰ ਪਿਆਰ ਕਰਨ ਵਾਲੇ ਮੰਡਲ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ ਤੇ ਸਾਥੀਓ, ਤੁਹਾਡਾ ਧੰਨਵਾਦ ਕਿ ਤੁਸੀਂ ਕਾਫੀ ਡੇਢ ਘੰਟੇ ਤੋਂ ਇੰਤਜ਼ਾਰ ਕਰ ਰਹੇ ਹੋ ਔਰ ਮੈਂ ਵੀ ਮੇਰੀਆਂ 2 ਘੰਟੇ ਲੇਟ ਚੱਲ ਰਿਹਾ, ਅੱਗੇ ਪਾਸੇ ਵੀ ਮੀਟਿੰਗ ਹੈ। ਮੈਨੂੰ ਸ਼ੱਕ, ਮੈਂ 3 ਵਾਰ ਦਾ ਐਮਐਲਏ ਹਾਂ ਤੇ ਮੈਂ ਉੱਥੋਂ ਲੜਦਾ ਜਿੱਥੇ ਬਾਦਲ ਵਾਲੇ ਦਾ ਗੜ੍ਹ ਹੁੰਦਾ ਸੀ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਯਾਰ ਬਾਦਲ ਵਾਲੇ ਪੱਟ ਕੇ ਸੁੱਟ ਕੇ ਆਏ ਹੈ। ਅੱਜ ਬਾਦਲ ਵਾਲੇ ਦਾ ਕੋਈ ਬੰਦਾ ਪੰਜਾਬ ਦੀ ਵਿਧਾਨ ਸਭਾ 'ਚ ਨਹੀਂ ਹੈ, ਪਰ ਤੁਹਾਡਾ ਮੁੰਡਾ ਆਮ ਜੱਟ ਦਾ ਮੁੰਡਾ, ਸਧਾਰਨ ਪਰਿਵਾਰ ਦਾ, ਪੰਜਾਬ ਦੀ ਵਿਧਾਨ ਸਭਾ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਜਿਵੇਂ ਚੀਮਾ ਸਾਹਿਬ ਨੂੰ ਟਿਕਟ ਮਿਲੀ, ਐਵੇਂ ਮੈਨੂੰ ਗਿੱਦੜਬਾਹੇ ਦੀ ਟਿਕਟ ਦੇਤੀ ਵੀ ਇਹਨੂੰ ਗਿੱਦੜਬਾਹੇ ਦੀ ਦੇ ਦਿਓ, ਕਦੇ ਗਿੱਦੜਬਾਹਾ ਜਿੱਤੇ ਤਾਂ ਹੈ ਨਹੀਂ। ਮੈਂ ਰਹਿਣ ਵਾਲਾ ਮੁਕਤਸਰ ਦਾ ਸੀ ਤੇ ਗਿੱਦੜਬਾਹਾ ਦੇਤੀ। ਮੈਂ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਤਕੜੀ ਹੋ ਜਾ। ਜਿਹੜਾ ਰਿਸ਼ਤੇਦਾਰ ਨੂੰ ਟੈਲੀਫੋਨ ਕਰੀਏ ਉਹ ਕਹਿੰਦੇ ਕੰਮ ਖਰਾਬ ਹੈ, ਕਿੱਥੇ ਪੰਗਾ ਲੈ ਲਿਆ। ਜਿਹੜੇ ਭੈਣ ਭਰਾ ਨੂੰ ਫੋਨ ਕਰੀਏ ਉਹ ਕਹਿੰਦਾ ਯਾਰ ਪਹਿਲਾਂ ਬਾਦਲ ਸਾਹਿਬ ਲੜਦਾ ਸੀ ਖਲੀਫਾ ਜੀ, ਖਹਿਰਾ ਸਾਹਿਬ, ਹੁਣ ਯਾਰ ਮਨਪ੍ਰੀਤ ਬਾਦਲ ਲੈ ਗਿਆ, ਕਾਕਾ ਤੇਰੀ ਗੱਲ ਨਹੀਂ ਬਣਨੀ। ਹੈ ਤਾਂ ਮੈਂ ਆਸ਼ੇ ਟਰੈਕਟਰ ਵਰਗਾ ਸੀ। ਆਸ਼ਾ ਟਰੈਕਟਰ ਵੇਖਿਆ ਕਿਸੇ ਨੇ? ਆਸ਼ਾ ਤੇ 911 ਵੇਖਿਆ ਨਹੀਂ? 911 ਤਾਂ ਹੁਣ ਸਾਡੇ ਸਿੱਧੂ ਮੂਸੇ ਵਾਲੇ ਦਾ। ਹਿੰਦੁਸਤਾਨ ਟਰੈਕਟਰ ਵੇਖਿਆ? ਇੱਕ ਵੱਡਾ ਟਰੈਕਟਰ ਹੁੰਦਾ ਸੀ ਹਿੰਦੁਸਤਾਨ, ਖੱਟੇ ਰੰਗ ਦਾ। ਮੈਂ ਸੀਗਾ ਆਸ਼ੇ ਵਰਗਾ, ਬਾਦਲ ਵਾਲਾ ਸੀਗੇ ਹਿੰਦੁਸਤਾਨ ਟਰੈਕਟਰ ਵਰਗੇ, ਪਰ ਟੋਚਨ ਪੈ ਗਿਆ 2012 ਤੇ ਖਿੱਚ ਕੇ ਲੈ ਗਿਆ। ਮੇਰੇ ਟਾਇਰ ਦੇ ਤਾਂ ਚੱਕੇ ਗਏ, ਪਰ ਮੈਂ ਧੂ ਕੇ ਹਿੰਦੁਸਤਾਨ ਲੈ ਗਿਆ। ਫਿਰ 2012 ਦਾ ਜਿੱਤਿਆ ਤੇ 3 ਵਾਰੀ ਲਗਾਤਾਰ ਜਿੱਤ ਗਿਆ, ਬਾਬਾ ਜੀ ਨਾਨਕ ਦੀ ਕਿਰਪਾ ਦਾ ਨਾਲ ਤੇ ਲੋਕਾਂ ਦੀ ਕਿਰਪਾ ਦੇ ਨਾਲ, ਗਿੱਦੜਬਾਹੇ ਦੇ ਲੋਕਾਂ ਦੀ ਕਿਰਪਾ। ਹੁਣ ਆ ਗਿਆ ਆਦਰਨੀਆ ਰਵਨੀਤ ਸਿੰਘ ਬਿੱਟੂ ਦੇ ਨਾਲ ਲੜਾਈ ਲੜਨ।
ਇਹਦੇ ਵਾਸਤੇ ਮੈਂ ਕਹਿਣਾ ਚਾਹੁੰਦਾ, ਮੁੱਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ। ਜੇ ਮਰਨਾ ਹੀ ਸੀ ਪਤੰਦਰਾ ਤੇ ਆਪਦੇ ਕਿੱਲੇ ਤੇ ਮਰਦਾ, ਲੋਕ ਤੇਰੇ ਤੇ ਆ ਕੇ ਅਫਸੋਸ ਕਰਦੇ ਕਿ ਯਾਰ ਬੰਦਾ ਸਾਡਾ ਜੂਝਦਾ ਮਰ ਗਿਆ। ਉਹ ਸਰਦਾਰੋ, ਹਮੇਸ਼ਾ ਜਿੱਤਾਂ ਨਹੀਂ ਹੁੰਦੀਆਂ। ਰਾਜਾ ਵੜਿੰਗ ਜਿੱਤਾਂ ਵਾਸਤੇ ਨਹੀਂ ਆਇਆ ਲੁਧਿਆਣੇ ਦੇ ਵਿੱਚ। ਰਾਜਾ ਵੜਿੰਗ ਵਫਾਦਾਰੀ ਤੇ ਗਦਾਰੀ ਦੇ ਖਿਲਾਫ ਆਇਆ, ਲੜਾਈ ਲੜਨ ਵਾਸਤੇ ਆਇਆ, ਇਹ ਸਬੂਤ ਦੇਣ ਵਾਸਤੇ ਆਇਆ। ਵਫਾਦਾਰ ਜ਼ਰੂਰੀ ਥੋੜੀ ਹੈ। ਮਹਾਰਾਣਾ ਪ੍ਰਤਾਪ ਦੀ ਕਹਾਣੀ ਸੁਣੀ ਹੋਣੀ ਹੈ। ਮਹਾਰਾਣਾ ਪ੍ਰਤਾਪ ਬੜੀਆਂ ਲੜਾਈਆਂ ਲੜਿਆ, ਬੜੀਆਂ ਲੜਿਆ, ਸਾਰੀਆਂ ਲੜਾਈਆਂ ਹਾਰ ਗਿਆ, ਸਾਰੀਆਂ ਲੜਾਈਆਂ ਹਾਰ ਗਿਆ। ਫਿਰ ਹਲਦੀ ਘਾਟੀ ਦਾ ਯੁੱਧ ਹੋਇਆ। ਮੈਂ ਰਾਜਸਥਾਨ ਜਾ ਕੇ ਆਇਆ, ਉੱਥੋਂ ਦੀ ਧਰਤੀ ਲਾਲ ਹੈ, ਉੱਥੋਂ ਦੀ ਮਿੱਟੀ ਲਾਲ ਹੈ। ਕਹਿੰਦੇ ਆ ਵੀ ਖੂਨ ਬੜਾ ਡੁੱਲਿਆ, ਇਸ ਕਰਕੇ ਇਹ ਧਰਤੀ ਲਾਲ ਹੈ। ਤੇ ਉਹ ਲੜਾਈ ਵੀ ਮਹਾਰਾਣਾ ਪ੍ਰਤਾਪ ਹਾਰ ਗਏ ਸਨ। ਲੇਕਿਨ ਮਹਾਰਾਣਾ ਪ੍ਰਤਾਪ ਅੱਜ ਵੀ, ਮੈਂ ਸਮਝਦਾ ਕਿ ਮਹਾਰਾਣਾ ਪ੍ਰਤਾਪ ਦੀ ਮੁੱਛ ਅੱਜ ਵੀ ਖੜੀ ਹੈ। ਹਾਰ ਕੇ ਵੀ ਮਹਾਰਾਣਾ ਪ੍ਰਤਾਪ ਹਮੇਸ਼ਾ ਜਿੱਤਦਾ ਰਿਹਾ। ਕਿਉਂ? ਕਿਉਂਕਿ ਉਹ ਲੜਦਾ ਰਿਹਾ, ਲੜਦਾ ਰਿਹਾ, ਲੜਦਾ ਰਿਹਾ। ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ। ਸੋ ਬਿੱਟੂ ਭਾਈ, ਤੇਰਾ ਕੰਮ ਤਾਂ ਹੋ ਗਿਆ ਛੋਟੇ ਭਰਾ, ਹੁਣ ਤੂੰ ਭਾਵੇਂ ਦਫ਼ਤਰ ਸੌਂ ਜਾ ਤੇ ਭਾਵੇਂ ਘਰੇ ਸੌਂ ਜਾ। ਮੈਨੂੰ ਕਹਿੰਦਾ ਰਾਜੇ ਵੜਿੰਗ ਨੂੰ ਘਰ ਨਹੀਂ ਮਿਲ ਰਿਹਾ, ਮੈਂ ਤਾਂ ਲੈ ਲਿਆ। ਕੱਲ ਨੂੰ ਐਗਰੀਮੈਂਟ ਦੇਊਂਗਾ ਪੱਤਰਕਾਰ ਵਿਸ਼ਾਲ ਜੀ, ਤੇ ਰਿਹਾਇਸ਼ੀ ਬੋਰਡ ਲਾਊਂਗਾ ਘਰ ਤੇ 500 ਰੁਪਏ ਦੇ ਸਟਾਂਪ ਤੇ 5 ਸਾਲਾਂ ਵਾਸਤੇ। ਮੈਂ ਤਾਂ ਘਰ ਲੈ ਲਿਆ, ਇਹ ਲਿਆ ਕਿਰਾਏ ਤੇ, ਤੇ 4 ਤਰੀਕ ਤੋਂ ਬਾਅਦ ਮੁੱਲ ਵੀ ਲੈ ਲੂੰਗਾ ਜੇ ਤੁਹਾਡੀ ਕਿਰਪਾ ਹੋਈ। 2016 ਦਾ ਬੈਠਾ ਇਸ ਘਰੇ, 2016 ਦਾ, ਤੇ 2022 ਆ ਗਿਆ, ਤੂੰ ਘਰ ਹੀ ਨਹੀਂ ਲਿਆ ਪਤੰਦਰਾ। ਤੇ ਫਿਰ ਸਰਕਾਰੀ ਘਰ ਦਾ ਕੋਈ ਪੈਸਾ ਤੇ ਦੇ। ਹੁਣ ਐਨਓਸੀ ਲੈਣੀ ਪੈਂਦੀ ਹੈ, ਕਿਸੇ ਨੇ ਬਾਹਰ ਨਹੀਂ ਕੀਤਾ। ਸਾਨੂੰ ਕਾਗਜ਼ ਦਾਖਲ ਕਰਾਉਣੇ ਪੈਂਦੇ ਆਪਦੇ, ਤੇ ਸਾਰੇ ਮਹਿਕਮੇ ਤੋਂ ਸਾਨੂੰ ਨੋ ਆਬਜੈਕਸ਼ਨ ਸਰਟੀਫਿਕੇਟ।
ਪੰਜਾਬ ਦੀ ਜਿਹੜੀ ਲੁਧਿਆਣੇ ਦੀ ਸੀਟ ਹੈ, ਉਹ ਇੱਕ ਪੂਰੇ ਪੰਜਾਬ ਦੀਆਂ ਨਜ਼ਰਾਂ ਲੱਗੀਆਂ ਹੋਈਆਂ। ਤੁਸੀਂ ਕਿਵੇਂ ਲੈ ਰਹੇ ਹੋ, ਤੁਸੀਂ ਦੇਖ ਰਹੇ ਹੋ ਸੀਟ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ ਇੱਥੇ ਆਉਣ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੁਧਿਆਣੇ ਦੀ ਸੀਟ ਜਿਹੜੀ ਹੌਟ ਸੀਟ ਆ, ਇਹ ਸਾਡੇ ਪੰਜਾਬ ਦੇ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ। ਅਸੀਂ ਕਾਂਗਰਸ ਪਾਰਟੀ ਤੋਂ ਸਾਰੇ ਹੀ, ਕਿਉਂਕਿ ਇੱਕ ਲਹਿਰ ਚੱਲ ਰਹੀ ਹੈ ਕਾਂਗਰਸ ਪਾਰਟੀ ਦੀ, ਕਿਉਂਕਿ ਪਿਛਲੇ 10 ਸਾਲਾਂ 'ਚ ਭਾਜਪਾ ਦੀ ਸਰਕਾਰ ਨੇ ਪੰਜਾਬ ਦਾ ਜਾਂ ਦੇਸ਼ ਦਾ ਕੁਛ ਨਹੀਂ ਸਵਾਰਿਆ। ਉਹਨਾਂ ਨੇ ਜਿਹੜੇ ਕਿ ਆਪਣੇ ਅਡਾਨੀ ਅੰਬਾਨੀ ਸੀ, ਉਹਨਾਂ ਨੂੰ ਜਿਹੜੀਆਂ ਆਪਣੀਆਂ ਸਰਕਾਰੀ ਪ੍ਰਾਪਰਟੀਆਂ ਸੀ, ਉਹਨਾਂ ਨੂੰ ਵੇਚ ਕੇ ਸਾਰਾ ਦੇਸ਼ ਕੀਤਾ ਹੋਇਆ। ਔਰ ਉਹ ਜਿਹੜੇ ਭਾਜਪਾ ਵਾਲੇ ਨੇ, ਜਿਹੜੇ ਉਹ ਸੰਵਿਧਾਨ ਨਾਲ ਛੇੜਛਾੜ ਕਰਦੇ ਨੇ ਕਿ ਜਾਂ ਕਿ ਰਾਮ ਆ ਜਿਹੜਾ, ਉਹ ਰਾਮ ਕਿਤੇ ਇੱਕ ਦਾ ਨਹੀਂ ਹੈਗਾ, ਇਕੱਲੇ ਭਾਜਪਾ ਦਾ ਨਹੀਂ ਹੈਗਾ, ਸਾਰੇ ਦੇਸ਼ ਦਾ ਸਾਂਝਾ ਹੈ। ਚਾਹੇ ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਖੁਦਾ ਕਹਿ ਲਓ, ਚਾਹੇ ਰਾਮ ਰਾਮ ਕਹਿ ਲਓ, ਤਾਂ ਰੂਪ ਤਾਂ ਇੱਕ ਹੀ ਆ, ਸਾਰਿਆਂ ਦਾ ਸਾਂਝਾ ਹੈ। ਆ ਕੇ ਚਾਹੀਦੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਅਪੀਲ ਕਰਦੀ ਹਾਂ ਕਿ ਸਾਡੇ ਦੇਸ਼ ਦੀ ਅਖੰਡਤਾ ਨੂੰ ਬਚਾਉਣ ਲਈ ਔਰ ਦੇਸ਼ ਦੀ ਜਿਹੜੀ ਮੰਦੀ ਹਾਲਤ ਆ, ਇੰਡਸਟਰੀ ਨੂੰ ਬਚਾਉਣ ਲਈ, ਸੰਵਿਧਾਨ, ਖਾਸ ਕਰਕੇ ਸਾਡੇ ਸੰਵਿਧਾਨ ਨੂੰ ਬਚਾਉਣ ਲਈ ਸਾਨੂੰ ਕਾਂਗਰਸ ਪਾਰਟੀ ਨੂੰ ਅੱਗੇ ਲਿਆਉਣਾ ਚਾਹੀਦਾ ਹੈ। ਸਾਰੇ ਮੈਂ ਆਪਣੇ ਭੈਣ ਭਰਾਵਾਂ ਔਰ ਦੇਸ਼ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਸਾਰਿਆਂ ਨੂੰ, ਸਹਿਯੋਗੀਆਂ ਨੂੰ ਅਪੀਲ ਕਰਦੀ ਹਾਂ ਕਿ 1 ਜੂਨ ਨੂੰ ਇੱਕ ਇੱਕ ਵੋਟ ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਸਾਡੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਨੂੰ ਜਿੱਤ ਪ੍ਰਾਪਤ ਕਰਾਈਏ, ਤਾਂ ਕਿ ਲੋਕ ਸਭਾ ਵਿੱਚ ਜਾ ਕੇ ਚਾਹੇ ਕਿਸਾਨਾਂ ਦੇ ਮੁੱਦੇ ਨੇ, ਚਾਹੇ ਕੋਈ ਵੀ ਆਪਣੇ ਲੁਧਿਆਣੇ ਦੇ ਕੋਈ ਵੀ ਮੁੱਦਾ, ਸਾਰਿਆਂ ਨੂੰ ਉੱਥੇ ਉਹ ਉਠਾ ਸਕਣਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ 'ਚ ਐਸਾ ਜਨੂੰਨ ਆ, ਜੋ ਕਹਿੰਦੇ ਆ ਕਰਕੇ ਦਿਖਾਉਂਦੇ ਆ। ਅਸੀਂ ਤਾਂ ਸਾਰੇ ਪੂਰੇ ਲੁਧਿਆਣੇ ਵਿੱਚ ਇੱਕ ਲਹਿਰ ਚੱਲੀ ਹੋਈ ਹੈ, ਜਿਹੜਾ ਇਹ ਇੱਕ ਨਦੀ ਨੇਕੀ ਤੇ ਜਿਹੜੇ ਬਦੀ ਦੀ ਜਿਹੜੀ ਜਿੱਤ ਆ, ਇਹ ਸਾਡਾ ਸਵਾਲ ਜਿਹੜਾ ਹੈਗਾ ਆ। ਜਿਹੜੇ ਸਾਡੇ ਬਿੱਟੂ ਨੇ, ਅਸੀਂ 10 ਸਾਲ ਸਾਰਿਆਂ ਨੇ ਕਾਂਗਰਸ, ਕੋਈ ਵੱਡਾ ਸੀ, ਛੋਟੇ, ਸਭ ਨੇ ਉਹਨਾਂ ਨੂੰ ਹੱਥਾਂ ਤੇ ਚੁੱਕ ਕੇ 10 ਸਾਲ ਉਹਨਾਂ ਨੂੰ ਮੌਕਾ ਕਰਨ ਦਾ ਮੌਕਾ ਦਿੱਤਾ, ਦੋ ਵਾਰ ਐਮਪੀ ਬਣਾਇਆ। ਉਹਨਾਂ ਨੇ ਗਦਾਰੀ ਕਰਕੇ, ਧੋਖਾ ਕਰਕੇ ਬੀਜੇਪੀ 'ਚ ਗਏ ਨੇ। ਉਹਨਾਂ ਨੂੰ ਅਸੀਂ ਸਬਕ ਸਿਖਾਉਣਾ ਚਾਹੁੰਦੇ ਹਾਂ। ਸਾਰੇ ਅਸੀਂ ਇਹੀ ਅਪੀਲ ਕਰਦੇ ਹਾਂ, ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਅਮਰਿੰਦਰ ਸਿੰਘ ਰਾਜਾ ਵੀਰ ਜੀ ਨੂੰ ਜਿਤਾਓ ਔਰ ਸਾਡੇ ਲੁਧਿਆਣਾ ਨੂੰ ਇੱਕ ਨੰਬਰ 1 ਲੁਧਿਆਣਾ ਸ਼ਹਿਰ ਨੂੰ ਬਣਾਓ।
ਸਿਵਲ ਹਸਪਤਾਲ ਨੂੰ ਲੈ ਕੇ ਤੁਹਾਡੀ ਸਰਕਾਰ ਵੀ ਰਹੀ ਹੈ ਕਾਂਗਰਸ ਦੀ, ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਅਸੀਂ ਬਹੁਤ ਵੱਡਾ ਹਸਪਤਾਲ ਬਣਾਵਾਂਗੇ, ਯਾਨੀ ਕਿ ਸਿਵਲ ਹਸਪਤਾਲ ਦਾ ਹਾਲੇ ਤੱਕ ਸੁਧਾਰ ਨਹੀਂ ਹੋਇਆ ਤੇ ਵੱਡਾ ਹਸਪਤਾਲ ਕਿੱਦਾਂ ਬਣੂਗਾ? ਮਤਲਬ ਕੀ ਏਜੰਡਾ ਕਾਂਗਰਸ ਪਾਰਟੀ ਦਾ?
ਦੇਖੋ, ਪਹਿਲੇ ਅਸੀਂ ਮਨੀਸ਼ ਤਿਵਾੜੀ ਜੀ ਸੀਗੇ, ਉਹਨਾਂ ਨੇ ਬਹੁਤ ਕੰਮ ਕੀਤੇ ਨੇ, ਬਹੁਤ ਗ੍ਰਾਂਟਾਂ ਵੀ ਲੈ ਕੇ ਆਏ ਨੇ, ਚਾਹੇ ਹਸਪੀਟਲ ਹੋਣ, ਚਾਹੇ ਧਰਮਸ਼ਾਲਾ ਹੋਣ, ਚਾਹੇ ਸਾਡੇ ਉਹ ਪਾਸਪੋਰਟ ਦਫ਼ਤਰ ਹੋਵੇ, ਉਹ ਉਹਨਾਂ ਦੀ ਦੇਣ ਆ। ਲੁਧਿਆਣੇ ਵਿੱਚ ਪਹਿਲੇ ਸਾਰੇ ਚੰਡੀਗੜ੍ਹ ਜਾਂਦੇ ਹੁੰਦੇ ਸੀ ਪਾਸਪੋਰਟ ਬਣਾਉਣ ਲਈ, ਉਹ ਸਾਰੀ ਉਹਨਾਂ ਦੀ ਦੇਣ ਆ। ਫਿਰ ਅਸੀਂ ਬਿੱਟੂ ਨੂੰ ਬਣਾਇਆ, ਬਿੱਟੂ ਨੂੰ ਬਣਾਇਆ। ਬਿੱਟੂ ਨੂੰ ਪਤਾ ਨਹੀਂ ਕਿਉਂ ਉਹਨਾਂ ਨੂੰ ਸੀਗਾ ਕਿ ਅਸੀਂ 5 ਸਾਲ ਸੁੱਤੇ ਰਹਿੰਦੇ ਸੀ, ਤਾਂ ਫਿਰ ਸਾਡੇ ਵਰਗੇ ਫੇਰ 5 ਸਾਲ ਬਾਅਦ ਉਹਨਾਂ ਨੂੰ ਉੱਠ ਕੇ ਤੁਰ ਪੈਂਦੇ ਸੀ, ਘਰ ਘਰ ਜਾ ਕੇ ਵੋਟਾਂ ਮੰਗਣੀਆਂ। ਉਹਨਾਂ ਨੂੰ ਅਸੀਂ ਹੱਥਾਂ 'ਤੇ ਚੁੱਕਿਆ, ਪਰ ਹੁਣ ਐਟ ਏ ਟਾਈਮ ਕਿਸੇ ਦਾ ਫੋਨ ਵੀ ਨਹੀਂ ਸੀ ਚੁੱਕਦੇ ਉਹ।
ਐਟ ਏ ਟਾਈਮ ਉਹ ਭਾਜਪਾ ਚ ਰਿਜ਼ਾਈਨ ਚਲੇ ਗਏ ਆ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ। ਹੁਣ ਉਹੀ ਬਿੱਟੂ ਜੋ ਕਹਿੰਦਾ ਹੁੰਦਾ ਸੀ ਕਿ ਮੋਦੀ ਮੁਰਦਾਬਾਦ, ਮੋਦੀ ਮੁਰਦਾਬਾਦ, ਜਦੋਂ ਉੱਥੇ ਦਿੱਲੀ ਬੈਠੇ ਸੀ ਉਹ, ਉਦੋਂ ਅਸੀਂ ਵੀ ਜਾਂਦੇ ਰਹੇ ਹਾਂ ਉੱਥੇ ਧਰਨਿਆਂ ਤੇ, ਅਸੀਂ ਵੀ ਸਾਥ ਦਿੱਤਾ ਉਹਨਾਂ ਦਾ, ਅਸੀਂ ਲੋਕਾਂ ਨੇ ਸਾਰਿਆਂ ਨੇ। ਉਹ ਹੁਣ ਉਹ ਕਿਸ ਮੂੰਹ ਨਾਲ ਕਹਿ ਰਿਹਾ ਮੋਦੀ ਜਿੰਦਾਬਾਦ, ਮੋਦੀ ਜਿੰਦਾਬਾਦ? ਇਹ ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਚਾਹੁੰਦੇ ਹਾਂ ਕਿ ਕਿਉਂ ਉਹਨਾਂ ਨੇ ਸਾਡੇ ਨਾਲ ਗਦਾਰੀ ਕੀਤੀ?